ਚਲਾਕ ਬੰਦਾ ਹਮੇਸ਼ਾ ਧੋਖਾ ਕਰੂਗਾ, ਸਿਆਣਾ ਬੰਦਾ ਕਦੀ ਧੋਖਾ ਨਹੀਂ ਕਰੂਗਾ। ਕਈ ਨਿਰੀਆਂ ਚਲਾਕੀਆਂ ਸਾਰੀ ਉਮਰ ਚਲਾਈ ਜਾਂਦੇ ਲੋਕ, ਉਹਨੂੰ ਇੰਨੇ 'ਚ ਹੀ ਮਾਣ ਕਰਦੇ, ਮੇਰੇ ਵਰਗਾ ਚਲਾਕ ਕੋਈ ਨਹੀਂ। ਚਲਾਕ ਹੋਣ 'ਚ ਤੇ ਸਿਆਣੇ ਹੋਣ 'ਚ ਬਹੁਤ ਵੱਡਾ ਫਰਕ ਆ। ਚਲਾਕ ਬੰਦਾ ਕਿਤੇ ਨਾ ਕਿਤੇ ਜ਼ਿੰਦਗੀ 'ਚ ਬੇਈਮਾਨੀ ਕਰੂਗਾ, ਪਰ ਸਿਆਣਾ ਬੰਦਾ ਕਦੀ ਬੇਈਮਾਨੀ ਨਹੀਂ ਕਰੂਗਾ। ਸਿਆਣਾ ਸਾਰਿਆਂ ਨੂੰ ਨਾਲ ਲੈ ਕੇ ਤੁਰੂਗਾ। ਗੁਰੂ ਮਹਾਰਾਜ ਨੇ ਸਾਰੀਆਂ ਚੀਜ਼ਾਂ ਤੇ ਲੀਕ ਮਾਰ ਦਿੱਤੀ, ਆ ਵੀ ਨਹੀਂ ਦੁਰਲੱਭ, ਆ ਵੀ ਨਹੀਂ ਦੁਰਲੱਭ। ਤੇ ਫਿਰ ਕਿਸੇ ਨੇ ਪੁੱਛਿਆ, ਮਹਾਰਾਜ ਧਨ ਦੌਲਤ ਦੁਰਲੱਭ ਨਹੀਂ, ਸੋਹਣੇ ਹੋਣਾ ਦੁਰਲੱਭ ਨਹੀਂ, ਵੱਡਾ ਪਰਿਵਾਰ ਹੋਣਾ ਦੁਰਲੱਭ ਨਹੀਂ, ਜਾਇਦਾਦ ਦੁਰਲੱਭ ਨਹੀਂ, ਫਿਰ ਦੁਰਲੱਭ ਹੈ ਕੀ? ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਵਾਬ ਦੇ ਕੇ ਆਖਿਆ, ਦੁਰਲੱਭੰ ਏਕ ਭਗਵਾਨ ਨਾਮੈ। ਦੁਰਲੱਭ ਆ ਪਰਮਾਤਮਾ ਦਾ ਨਾਮ। ਲੱਭਦਾ ਕਿੱਥੋਂ ਆ? ਲੱਭਦਿਆਂ ਸਾਧ ਸੰਗ ਕਿਰਪਾ ਪ੍ਰਭੰ। ਲੱਭਦਾ ਕਿੱਥੋਂ ਆ? ਸਾਧ ਸੰਗ ਦੇ ਵਿੱਚੋਂ, ਜੇ ਕਿਰਪਾ ਪ੍ਰਭੂ ਦੀ ਹੋਵੇ। ਤੇ ਇਸ ਕਰਕੇ ਤੁਸੀਂ ਦੁਨੀਆ ਦੇ ਐਸ ਵਕਤ ਦੇ ਸਭ ਤੋਂ ਕਰਮਾਂ ਵਾਲੇ ਬੈਠੇ ਹੋ, ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੇ ਮਹਾਂਪੁਰਖ ਬਾਬਾ ਦਲੇਲ ਸਿੰਘ ਉਹਨਾਂ ਦੀ ਯਾਦ ਦੇ ਵਿੱਚ ਬਹਿਣ ਦਾ ਮੌਕਾ ਮਿਲਿਆ ਹੈ। ਆਓ, ਸਮਾਂ ਬੜਾ ਕੀਮਤੀ ਜਿਹਾ ਹੈ, ਸੰਗਤ ਵਿੱਚ ਬੈਠੇ ਹੋ, ਮਨ ਦਾ ਟਿਕਾ ਜ਼ਰੂਰ ਬਣਾ ਕੇ ਰੱਖਿਓ। ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ
ਭਲਾ।